ਇਸ ਟਾਈਮ ਅਸੀਂ ਬਾਈ ਮੋਰਿੰਡੇ ਦੇ ਵਿੱਚ ਆ, ਮੋਰਿੰਡੇ ਤੋਂ ਜਿਹੜਾ ਖੰਨੇ ਨੂੰ ਰੋਡ ਜਾਂਦਾ ਉੱਥੇ ਖੜੇ ਆ ਤੇ ਬਾਈ ਹੋਰੀ ਟਰੈਕਟਰ ਲੈ ਕੇ ਜਾ ਰਹੇ ਸੀ ਆਪਦਾ ਕਿਸੇ ਮੁਕਾਬਲੇ ਤੇ। ਅਸੀਂ ਬਾਈ ਨੂੰ ਰੋਕਿਆ ਤੇ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਵੀਰੇ ਹੁਣੀ ਰੁਕੇ ਹਨਾ। ਬਾਈ ਕੀ ਤਿਆਰ ਕੀਤਾ ਹੈ? ਇਹ ਤਾਂ ਪ੍ਰੀਤ ਹੀ ਹੈ ਨਾ ਇਹ?
ਹਾਂ ਵੀਰ, ਪ੍ਰੀਤ ਅਵੈਂਜਰ ਆ ਇਹ।
ਠੀਕ ਆ ਬਾਈ।
ਇਹਦੇ 'ਚ ਇੰਜਣ ਆਪਾਂ ਨੇ 6 ਸੈਲੰਡਰ ਰੱਖਿਆ ਵਾ ਜੀ।
ਬਾਈ 6 ਸੈਲੰਡਰ ਇੰਜਨ ਰੱਖਿਆ ਹੋਇਆ ਇਸ ਟਰੈਕਟਰ ਦੇ ਵਿੱਚ, ਤਾਂ ਹੀ ਤੁਹਾਨੂੰ ਐਂ ਲੱਗੂਗਾ ਯਾਰ ਵੀ ਇਹ ਬਦਲਿਆ ਬਦਲਿਆ ਜਾਂ ਕਾਹਤੋਂ ਟਰੈਕਟਰ। ਬਾਈ ਸਾਰੀ ਆ ਬਾਡੀ ਵੀ ਸਾਰੀ ਦੁਬਾਰਾ ਰੱਖੀ ਆ?
ਹਾਂਜੀ ਹਾਂ, ਤਿਆਰ ਕਰਵਾਇਆ ਵਾ ਵੀਰ ਆ ਸ਼ੋ।
ਇਹ ਕਿਵੇਂ ਤਿਆਰ ਕਿਹਨੇ ਕੀਤਾ ਸੀ ਬਾਈ?
ਵੀਰ ਆਪਾਂ ਨੇ ਉਹ ਕਰਿਆ ਵਾ ਇਹ।
ਅੱਛਾ, ਆਪ ਹੀ ਕੀਤਾ ਘਰੇ?
ਹਾਂ, ਯਾਰ ਮਿੱਤਰ ਦਾ ਆਪਣੇ ਦਾ।
ਠੀਕ ਆ, ਓਕੇ। ਤੇ ਇਹਦੀ ਹਾਰਸ ਪਾਵਰ ਜਿਹੜੀ ਰੀਜਨਲ ਆਉਂਦੀ ਆ, ਉਹ ਕਿੰਨੀ ਆਉਂਦੀ ਆ ਤੇ ਹੁਣ ਕਿੰਨੀ ਕੀਤੀ ਆ?
ਉਹ ਵੀਰ 100 ਹਾਰਸ ਪਾਵਰ ਆਉਂਦਾ ਤਾਂ ਹੁਣ ਇਹ ਕੱਢਦਾ 170 ਹਾਰਸ ਪਾਵਰ।
170 ਹਾਰਸ ਪਾਵਰ ਬਾਈ, ਆਹ ਦੇਖੋ ਤੁਸੀਂ ਇਧਰਲੇ ਪਾਸੇ 170 ਹਾਰਸ ਪਾਵਰ ਕੀਤਾ ਹੋਇਆ ਟਰੈਕਟਰ, 70 ਵਧਾਈ ਹੋਈ ਆ ਨਾ ਬਾਈ?
ਉਹ 150 HP ਇਹਦੇ ਪੰਪ 'ਚ ਮੋਡੀਫਿਕੇਸ਼ਨ ਹੋਈ ਵੀ ਆ, ਇਹ 170 ਤੱਕ ਜਾਂਦਾ ਹੁਣ।
ਠੀਕ ਆ, ਹੁਣ ਕਿੱਥੇ ਲੈ ਕੇ ਚੱਲੇ ਸੀ ਬਾਈ?
ਆਪਣਾ ਮੁਕਾਬਲਾ ਵੀਰ ਬਹਿਰਾਮਪੁਰ।
ਬਹਿਰਾਮਪੁਰ। ਕਿੰਨੀ ਕੁ ਵਾਟ ਆ ਇੱਥੋਂ?
ਹਾਂਜੀ, ਇੱਥੇ ਥੋੜਾ ਹੀ ਹੈ।
ਉਰੇ 20-25 ਕਿਲੋਮੀਟਰ ਆ ਵੀਰ।
20-25 ਕਿਲੋਮੀਟਰ ਆ। 20-25 ਕਿਲੋਮੀਟਰ ਤੇ ਬਾਈ ਹੋਰਾਂ ਦਾ ਬਈ ਟਰੈਕਟਰ ਦਾ ਕੋਈ ਮੁਕਾਬਲਾ ਤਵੀਆਂ ਆ ਦੂਜਾ ਟਰਾਲੀ ਖਿੱਚਦਾ,
ਟਰਾਲੀ ਵਿੱਚ ਮੁਕਾਬਲਾ ਵੀਰ, ਓਪਨ ਦਾ ਕੱਲ ਨੂੰ।
ਟਰਾਲੀ ਵਾਲਾ ਵੀਰ, ਟਰਾਲੀ ਖਿੱਚ।
ਟਰਾਲੀ ਖਿੱਚ ਮੁਕਾਬਲਾ। ਪਹਿਲਾਂ ਲਾਇਆ ਬਈ ਮੁਕਾਬਲੇ ਕੋਈ?
ਹਾਂ, ਪਹਿਲਾਂ ਇੱਕ ਉੱਥੇ ਦੇਖਿਆ ਦਾ ਤੰਗੌਰੀ, ਊਂ ਚਲਾ ਕੇ ਦੇਖਿਆ, ਮੁਕਾਬਲਾ ਪਹਿਲਾਂ ਹੀ ਚਲਾਉਣਾ ਆਪਾਂ ਨੇ ਉੱਥੇ ਫਿਰ।
ਅੱਛਾ, ਹੁਣ ਚਲਾਉਣਾ ਪਹਿਲਾਂ ਹੀ ਆ।
ਹਾਂ,
ਉੱਥੇ ਵੀਰ ਡੈਮੋ ਤੇ ਚਲਾਇਆ ਸੀਗਾ।
ਅੱਛਾ, ਡੈਮੋ ਤੇ ਚਲਾਇਆ ਜੀ।
ਸ਼ੋ ਮੈਚ ਲਾਇਆ ਤਾ।
ਹਾਂ, ਸ਼ੋਅ ਮੈਚ ਕੀਤਾ ਸੀਗਾ ਉਹਨਾਂ ਨੇ, ਕਹਿੰਦੇ ਸ਼ੋਅ ਮੈਚ ਲਾ ਲਓ।
ਵਾਹ। ਤੇ ਮੈਂ ਕਹਿੰਦਾ ਬਈ ਇਹ ਟਰੈਕਟਰ ਝੋਟੇ ਵਰਗਾ, ਤੁਸੀਂ ਜਦੋਂ ਚੱਲਦਾ ਦੇਖੋਗੇ ਨਾ ਟਰੈਕਟਰ, ਪਤਾ ਲੱਗੂਗਾ ਨਾ ਜਾਂਦੇ ਤੋਂ ਵੀ ਕੋਈ ਚੀਜ਼ ਆ ਰਹੀ ਆ, ਕਿਉਂਕਿ ਜੇ ਇਹ ਆਮ ਪ੍ਰੀਤ ਹੁੰਦਾ ਬਈ ਹਨਾ, ਜਿਵੇਂ ਇਹ ਹੈ ਤਾਂ 4x4 ਹੀ ਆ ਪਹਿਲਾਂ ਤੋਂ ਹੀ ਨਾ,
ਹਾਂਜੀ ਹਾਂ, ਹਾਂਜੀ ਹਾਂ ਵੀਰ, 4x4 ਆ।
4x4 ਆ ਟਰੈਕਟਰ ਬਾਈ। ਜੇ ਤੁਸੀਂ ਆਮ ਪ੍ਰੀਤ ਦੇਖੋਗੇ ਤਾਂ ਇਹਦੇ ਨਾਲੋਂ ਅੱਧਾ ਰਹੂਗਾ ਉਹ ਟਰੈਕਟਰ। ਇਹ ਤਾਂ ਬਾਈ ਉਹਨਾਂ ਨੇ ਬਹੁਤ ਮੰਨ ਕੇ ਚਲੋ ਤਕੜਾ ਕੀਤਾ ਹੋਇਆ ਵਾ ਟਰੈਕਟਰ। ਤੇ ਸੋਚਿਆ ਕਿਵੇਂ ਬਾਈ ਫਿਰ?
ਸੋਚਿਆ ਆ, ਆਪਣਾ ਯਾਰ ਮਿੱਤਰ ਆ ਸੁੱਖੀ ਕੰਡਾਲੇ ਤੋਂ, ਉਹ ਵੀਰ ਕਹਿੰਦਾ ਵੀ ਬੜਾ ਰੱਖਣਾ ਇੰਜਣ, ਉਹ ਫਿਰ ਦਬਦਾ ਤਾਂ ਮੱਕੀ ਵਾਲੀ ਮਸ਼ੀਨ ਆ ਵੀਰ ਕੋਲ, ਉਹਦੇ ਕਰਕੇ ਫਿਰ ਬੜਾ ਰੱਖਿਆ ਵਾ ਜੀ।
ਜੀ ਬਾਈ ਜੀ, ਓਕੇ, ਠੀਕ ਆ।
ਕੰਮ ਨਹੀਂ ਤਾਂ ਨਿਬੇੜਦਾ ਹੈਗਾ ਇਹ, ਤਾਂ ਕਰਕੇ ਫਿਰ ਹੁਣ ਥੋੜਾ ਜਿਹਾ ਹਾਰਸ ਪਾਵਰ ਵਧਾਈ ਇਹਦੀ।
ਇਹ ਆਮ ਤਾਂ ਮੇਰੇ ਖਿਆਲ ਨਾਲ ਏਜੰਸੀ ਵਿੱਚ 4 ਸਿਲੰਡਰ ਹੀ ਆਉਂਦਾ ਨਾ ਬਾਈ?
ਹਾਂ, ਚਾਰ ਹੀ ਆਉਂਦਾ ਵੀਰ।
4 ਸਿਲੰਡਰ ਟਰੈਕਟਰ ਆ ਬਾਈ। 4 ਸਿਲੰਡਰ ਟਰੈਕਟਰ ਨੂੰ ਹੁਣ ਬਾਈ ਉਹਨਾਂ ਨੇ 6 ਸਿਲੰਡਰ ਕੀਤਾ ਹੋਇਆ। ਤੇ ਹੁਣ ਤਾਂ ਨਹੀਂ ਕੋਈ ਦਿੱਕਤ ਆਉਂਦੀ ਚਲਾਉਣ 'ਚ?
ਨਹੀਂ ਵੀਰ, ਹੁਣ ਨਹੀਂ ਕੋਈ ਦਿੱਕਤ ਆਉਂਦੀ, ਹੁਣ ਓਕੇ ਆ ਜੀ।
ਠੀਕ ਆ ਬਾਈ। ਹੋਰ ਕੀ ਕੀ ਮੋਡੀਫਿਕੇਸ਼ਨ ਕੀਤੀ ਹੈ ਬਾਈ ਇਹਦੇ 'ਚ?
ਹੋਰ ਵੀਰੇ ਬਸ ਆਹੀ ਇੰਜਣ ਦੀ ਉਹ ਮੋਡੀਫਿਕੇਸ਼ਨ ਕਰੀ ਵੀ ਆ, ਹੋਰ ਗੇਅਰ ਗੂਰ ਤਾਂ ਉਹੀ ਆ ਥੱਲੇ।
ਠੀਕ ਆ। ਤੇ ਵੇਟ ਬੂਟ ਕਿੰਨਾ ਲਾਇਆ ਬਾਈ ਮੂਹਰੇ?
ਵੇਟ ਵੀਰ ਹੈਗਾ ਇਹ।
ਇਹ 3 ਕੁਆਂਟਲ ਦੇ ਕਰੀਬ ਨੇ ਜੀ।
3 ਕੁਆਂਟਲ ਦੇ ਕਰੀਬ। ਇਹ ਜਿੱਥੇ ਬਾਈ ਤੁਸੀਂ ਲੈ ਕੇ ਜਾ ਰਹੇ ਹੋ, ਕੋਈ ਐਂ ਤਾਂ ਨਹੀਂ ਉੱਥੇ ਲਿਮਟ ਤਾਂ ਨਹੀਂ ਹੈਗੀ ਜਿਵੇਂ ਮਰਜ਼ੀ
ਨਾ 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 ਵੀਰ, ਓਪਨ ਆ, ਓਪਨ ਆ,
ਤੇ ਆ ਓਪਨ
ਜਮਾ ਓਪਨ ਆ ਨਾ, ਜਿੰਨਾ ਮਰਜ਼ੀ।
ਓਪਨ ਆ।
ਨਹੀਂ
ਹਾਂਜੀ,
ਓਪਨ ਟਾਇਰ
ਕਈ ਥਾਂ ਹਾਰਸ ਪਾਵਰਾਂ ਦਾ ਚੱਕਰ ਹੁੰਦਾ ਵੀ ਨੇ,
ਨਹੀਂ, ਉਰੇ ਵੀਰ ਓਪਨ ਤੇ ਕਰੇ ਹੋਏ ਨੇ।
ਨਾ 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 ਵੀਰ, ਓਪਨ ਆ, ਓਪਨ ਆ ਜੀ।
ਓਪਨ ਦੇ ਕੀਤੇ ਹੋਇਆ ਬਾਈ, ਤੁਸੀਂ ਦੇਖੋ।
ਹਾਂਜੀ, ਹਾਰਸ ਪਾਵਰ ਵਾਲਾ ਪਿੱਛੇ ਖੜਾ, ਉਹ ਹਾਰਸ ਪਾਵਰ ਚ ਚਲਾਉਣਾ ਆਪਾਂ ਨੇ।
ਅੱਛਾ, ਦੋਵੇਂ ਹੀ ਮੁਕਾਬਲੇ ਆ, ਹਾਰਸ ਪਾਵਰ
ਹਾਂ।
ਉਹ 60
ਵਾਲੇ ਵੀ।
ਹਾਂ, ਉਹ 60 HP ਚੱਲੂਗਾ।
HP ਚੱਲਦਾ ਜੀ।
ਓਕੇ ਬਾਈ, ਟਰੈਕਟਰ ਦੇਖੋ ਤੁਸੀਂ।
ਹਾਂਜੀ,
ਤੇ ਉਹ ਮਗਰ ਟੈਂਕੀ ਕਾਹਦੀ, ਪਾਣੀ ਵਾਲੀ ਲਾਈ ਵੀ ਆ?
ਉਹ ਪਾਣੀ ਵਾਲੀ ਵੀਰ।
ਠੀਕ ਆ ਬਾਈ,
ਹਾਂਜੀ
ਉਹ ਜਿੱਦਾਂ ਗਰਮ ਹੋਣ ਤੇ ਪਾਣੀ ਛੱਡਦੇ ਹੁੰਦੇ ਨਾ ਫਿਰ।
ਓਕੇ ਓਕੇ ਓਕੇ, ਤਾਂ ਕਰਕੇ ਲਾਈ ਹੋਈ ਆ।
ਹਾਂ, ਤਾਂ
ਹਾਂਜੀ ਹਾਂ,
ਮੰਨ ਕੇ ਚਲੋ ਪ੍ਰਬੰਧ ਸਾਰੇ ਕੀਤੇ ਹੋਏ ਆ।
ਕਰਕੇ ਉਹ 'ਚ ਪਾਣੀ ਪਾਈਪ ਲਾ ਕੇ।
ਹਾਂਜੀ ਹਾਂ।
ਵਾਹ ਜੀ। ਤੇ ਬਾਈ ਬਹੁਤ ਬਹੁਤ ਧੰਨਵਾਦ, ਬਾਈ ਉਹਨਾਂ ਨੇ ਸਮਾਂ ਦਿੱਤਾ। ਇੱਕ ਵਾਰ ਟਰੈਕਟਰ ਨੂੰ ਘੁੰਮ ਕੇ ਦਿਖਾ ਦੇ ਬਾਈ ਸਾਰਾ, ਬਹੁਤ ਘੈਂਟ ਬਾਈ। ਪਹਿਲਾਂ ਤਾਂ ਮੁਬਾਰਕਾਂ, ਬਹੁਤ ਸੋਹਣਾ ਬਣਾਇਆ ਹੋਇਆ ਟਰੈਕਟਰ, ਤੇ ਬਾਕੀ ਆਸ਼ਾ ਕਰਦੇ ਵੀ ਜਿੱਤ ਕੇ ਜਾਊਗਾ ਤੇਰਾ ਟਰੈਕਟਰ। ਘੈਂਟ ਆ ਗੱਲਬਾਤ। ਸੋ ਸਾਰੇ ਪਾਸੋਂ ਦਿਖਾ ਦੀ ਬਾਈ। ਤੇ ਕਿੰਨਾ ਟਾਈਮ ਕਿੰਨਾ ਲੱਗ ਗਿਆ ਸੱਚ ਬਾਈ ਕਰਨ ਦੇ ਤਿਆਰ?
ਟਾਈਮ ਵੀਰ ਇਹਦੇ ਪਰ 2 ਕੁ ਹਫ਼ਤੇ ਲੱਗ ਗਏ ਜੀ।
2 ਹਫ਼ਤੇ ਲਾ ਕੇ, 2 ਹਫ਼ਤੇ 'ਚ ਤਿਆਰ ਹੋ ਗਿਆ।
ਹਾਂਜੀ ਹਾਂ, ਹਾਂਜੀ ਹਾਂ।
ਤੇ ਖਰਚਾ ਕਿੰਨਾ ਕਹਿ
ਖਰਚਾ ਤਾਂ ਵੀਰ ਹੁਣ ਕਦੇ ਉਹ ਲਾਇਆ ਨਹੀਂ ਹਿਸਾਬ।
ਓਕੇ।
ਹਾਂ।
ਬਈ ਖਰਚਾ ਤਾਂ ਆ ਗਿਆ,
ਟੁੱਟਵਾਂ ਜਿਹਾ ਆਇਆ ਹੁਣ, ਐ ਇਕੱਠਾ ਨਹੀਂ ਨਾ ਹੋਇਆ।
ਟੁੱਟਵਾਂ ਜਿਹਾ ਆਇਆ। ਤੇ ਬਾਕੀ ਇਹ ਟਰੈਕਟਰ ਹੈ ਕਿੰਨੇ ਮਾਡਲ ਆ?
ਇਹ ਮਾਡਲ ਬਾਈ 22 ਆ ਇਹ।
22 ਮਾਡਲ ਆ, ਨਵੇਂ ਸੀ ਟਰੈਕਟਰ ਮੰਨ ਕੇ ਚੱਲੋ, ਨਵੇਂ ਟਰੈਕਟਰ ਆ ਬਾਈ।
ਹਾਂਜੀ। ਹਾਂ, ਨਵਾਂ ਹੀ ਆ।
ਤੇ ਕਿਸੇ ਕਿਸੇ ਦਾ ਜਿਗਰਾ ਹੁੰਦਾ ਨਾ ਨਵੇਂ ਟਰੈਕਟਰ ਦੀ ਮੋਡੀਫਿਕੇਸ਼ਨ ਕਰਨੀ। ਤੇ ਬਾਈ ਹੋਰਾਂ ਨੇ ਆ ਦੇਖੋ ਤੁਸੀਂ ਕਿੰਨਾ ਘੈਂਟ ਬਣਾਇਆ ਹੋਇਆ।
ਸਾਲ ਹੋ ਗਿਆ ਇਹਨੂੰ ਕਰੇ ਨੂੰ।
ਸਾਲ ਤਿਆਰ ਕੀਤੇ ਨੂੰ ਹੋ ਗਿਆ ਸਾਲ।
ਹਾਂਜੀ।
ਓਕੇ, ਤੇ ਮੁਕਾਬਲੇ ਦੇ ਵਿੱਚ ਅੱਜ ਹੀ ਲੈ ਕੇ ਆਏ ਹੋ ਨਾ?
ਹਾਂਜੀ ਹਾਂ।
ਲਓ ਜੀ ਬਾਈ, ਸ਼ੇਅਰ ਕਰ ਦਿਓ ਦੱਬ ਕੇ ਵੀਡੀਓ ਨੂੰ। ਧੰਨਵਾਦ ਵੀਰੇ, ਮਿਹਰਬਾਨੀ, Thank you.
ਓਕੇ ਵੀਰ ਜੀ।